ਆਹ ਖੰਡਾ ਸਾਹਿਬ ਹੈ ਜੀ, ਤੇ ਫੋਟੋ ਸ਼ਾਇਦ ਤੁਹਾਨੂੰ ਨਹੀਂ ਦਿਖਦਾ ਹੋਵੇ। ਆਪਾਂ ਇੱਧਰ ਜਾ ਵੀ ਨਹੀਂ ਸਕਦੇ ਹੈਗੇ, ਕਿਉਂਕਿ ਇੱਕ ਤਰ੍ਹਾਂ ਦੀ ਇਹ ਵੀ ਆਪਾਂ ਜੇ ਉੱਪਰ ਜਾਈਏ ਨਾ, ਚੜ੍ਹੀਏ ਤਾਂ ਵੀ ਬੇਅਦਬੀ ਆ। ਤੁਸੀਂ ਦੇਖਿਆ ਹੋਣਾ ਨਾ ਆਪਣੇ ਸਰਹੰਦ, ਜਾਂ ਆਪਾਂ ਸਰਹੰਦ ਆਪਾਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਵੱਲ ਤੀ ਆਪਾਂ ਆਈਦਾ ਨਾ, ਆਪਾਂ ਇੱਧਰ ਗੁਰਦੁਆਰਾ ਸਾਹਿਬ ਨੂੰ, ਜਿਹੜਾ ਮੇਨ ਜਿੱਥੇ ਫਤਿਹਗੜ੍ਹ ਸਾਹਿਬ ਵੱਲ ਗੁਰਦੁਆਰਾ ਆ, ਉੱਥੇ ਇੱਕ ਨਵਾਂ ਉਹਨੇ ਖੰਡਾ ਸਾਹਿਬ ਇਹ ਬਣਾਇਆ, ਜਦ ਸ਼ੁਰੂ ਕੀਤਾ। ਉਹ ਆਪਣੇ ਲੋਕ ਇੰਨੇ ਬੇਅਕਲ ਆ, ਉਹਦੇ ਉੱਪਰ ਚੜ੍ਹ ਕੇ ਫੋਟੋਆਂ ਖਿਚਾਉਂਦੇ ਆ। ਪਿੱਛੇ ਜਿਹੇ ਇੱਕ ਆਪਣੇ ਕਲਾਕਾਰ ਨੇ ਫੋਟੋ ਇਹ ਪਾਈ ਸੀ, ਕੀ ਨਾਂ ਸੀ, ਸ਼੍ਰੀ ਵਿਰਾਟ, ਕਿ ਆਪਣੇ ਲੋਕਾਂ ਨੂੰ ਕੌਣ ਸਮਝਾਵੇ ਕੌਣ ਨਹੀਂ, ਕਿ ਸਾਡੇ ਲਈ ਇਹਨਾਂ ਦੀ ਕੀ ਅਹਿਮੀਅਤ ਕੀ ਨਹੀਂ। ਉਹ ਆਪਾਂ ਲੋਕਾਂ ਨੂੰ ਦੱਸਣਾ, ਆਪਾਂ ਹੋਰ ਧਰਮਾਂ ਨੂੰ ਦੱਸਣਾ ਹੈ ਕਿ ਇਹ ਸਾਡੇ ਲਈ ਖੰਡਾ ਕੀ ਆ, ਏਕ ਓੰਕਾਰ ਕੀ ਆ, ਇਹ ਸਾਡੇ ਲਈ ਜਿਹੜੀ ਚਿੰਨ੍ਹ ਆ ਇਹ ਕੀ ਆ। ਪਰ ਆਪਾਂ ਉਹਨਾਂ ਦੀ ਆਪੇ ਬੇਅਦਬੀ ਕਰੀ ਜਾਂਦੇ ਆ। ਆਹ ਬਾਬਾ ਜੀ ਦੇ ਖੇਤ ਆ। ਕੋਈ ਟਾਈਮ ਹੋਣਾ ਨਾ ਕੋਈ, ਇਹ ਅੱਜ ਤੋਂ ਆਪਾਂ ਤਕਰੀਬਨ ਤਕਰੀਬਨ 500 ਸਾਲ ਪਹਿਲਾਂ ਝਾਤੀ ਮਾਰ ਲਈਏ, ਜਦ ਬਾਬਾ ਜੀ ਇੱਥੇ ਖੇਤੀ ਕਰਦਾ, 554ਵਾਂ ਗੁਰਪੁਰਬ ਆ, ਤੇ ਉਹੀ ਬਾਬਾ ਜੀ ਦੀ 1539 ਈਸਵੀ ਚ ਪੂਰੇ ਹੋਏ ਸੀ। ਆਹ ਮਿੱਟੀ ਆ, ਕਿਤੇ ਬਾਬਾ ਜੀ ਇੱਥੇ ਖੇਤੀ ਕਰਦੇ ਹੋਣੇ ਆ ਨਾ, ਆਪਣੇ ਮਿੱਟੀ ਨਾਲ ਉਹਨਾਂ ਦਾ ਇੰਨਾ ਇਹ ਮੋਹ ਪਿਆਰ ਸੀ, ਦਸਾਂ ਨੌਹਾਂ ਦੀ ਕਿਰਤ ਕਰਨ ਦਾ ਸੁਨੇਹਾ ਦਿੱਤਾ ਸੀ। ਤੁਸੀਂ ਨਾ ਆਪਣੇ YouTube ਤੇ ਵਲੋਗ ਕੱਢ ਕੇ ਦੇਖ ਲਿਓ ਕਰਤਾਰਪੁਰ ਸਾਹਿਬ ਦੇ, ਤੁਹਾਨੂੰ ਹੋਰ ਸ਼ਾਇਦ ਗੁਰਦੁਆਰਾ ਸਾਹਿਬ ਦੇ ਜਾਂ ਹੋਰ ਪਰੇ ਬਾਜ਼ਾਰ ਦੇ ਵਲੋਗ ਕਈ ਮਿਲ ਜਾਣੇ। ਜਿਹੜੇ ਆਪ ਜਿੱਧਰ ਆਪਾਂ ਆਏ, ਇੱਧਰ ਕਾਫੀ ਦੂਰ ਆ, ਹਟਵਾਂ ਜਿਹਾ ਨਾ, ਇੱਧਰ ਇੱਕ ਵੀ ਸਿੰਗਲ ਵਲੋਗ ਨਹੀਂ ਮਿਲਣਾ ਹੈਗਾ। ਨਾ ਬਾਬਾ ਜੀ ਦੇ ਬਾਗ ਆ ਜੀ, ਆ ਇੱਧਰ ਪਰੇ ਖਜੂਰਾਂ ਲੱਗੀ, ਉਹ ਪਰੇ ਮੋਟਰ। ਆਹ ਕਰੋ ਜੀ, ਇੱਥੋਂ ਪਾਣੀ ਜਾਂਦਾ ਸਾਰੇ ਇਹ ਜਿੰਨੇ ਵੀ ਖੇਤ ਹੈਗੇ ਆ। ਹੁਣ ਤਾਂ ਮੈਨੂੰ ਫਸਲ ਹੈ ਨਹੀਂ ਕਿ ਲਾਈ ਕੋਈ ਨਹੀਂ, ਕਹਿੰਦੇ ਜਿੰਨੀਆਂ ਵੀ ਇੱਧਰ ਫਸਲਾਂ ਵਗੈਰਾ ਲੰਗਰ ਹਾਲ 'ਚ ਫਸਲਾਂ ਇਹ ਰਸ ਜਾਂਦੀ ਆ ਖਾਣ ਪੀਣ ਲਈ, ਬਸ ਸਬਜ਼ੀਆਂ ਬਣਾਈਆਂ ਜਾਂਦੀਆਂ ਆ। ਤਾਂ ਬਾਬਾ ਜੀ ਦੇ ਖੇਤਾਂ 'ਚੋਂ ਬਣਾਈਆਂ ਜਾਂਦੀਆਂ, ਜਿਹੜੇ ਬਾਗ ਲੱਗੇ ਆ। ਉਹ ਲਾਈਟਿੰਗ ਬਾਹਰ ਲਾਈ ਉਹ। ਜਿਹੜੀ ਇਹ ਨਾ ਇਹ ਮਿੱਟੀ ਆ, ਜਿੱਦਾਂ ਜਿੱਥੇ ਬਾਬੇ ਨਾਨਕ ਨੇ ਖੇਤੀ ਕੀਤੀ ਹੈ ਨਾ, ਗੁਰੂ ਨਾਨਕ ਦੇਵ ਜੀ ਨੇ, ਸਾਡੇ ਲਈ ਨਾ ਇਹ ਬਹੁਤ ਪੂਜਨੀਕ ਆ, ਬਸ ਮੱਥੇ ਨਾਲ ਲਾਉਂਦੇ ਆ। ਪਰ ਇਹ ਤੁਹਾਨੂੰ ਦੱਸ ਦਵਾਂ ਜੀ, ਆਪਣੇ ਇੱਥੇ ਨੂੰ ਇਹ ਜੇ ਆਪਾਂ ਲੈ ਕੇ ਆਣੀ ਹੋਵੇ ਨਾ ਪਿੰਡ ਨੂੰ ਜਾਂ ਇੰਡੀਆ ਨੂੰ ਲੈ ਕੇ ਆਣੀ ਹੋਵੇ, ਇਹ ਲੈ ਕੇ ਆਣ ਨਹੀਂ ਦਿੰਦੇ ਹੈਗੇ। ਜਿਹੜੇ ਆਪਣੇ ਇੰਡੀਆ ਕਸਟਮ ਵਾਲੇ ਆ ਨਾ, ਉਹ ਰਸਤੇ ਜਾ ਕੇ ਰੋਕ ਲੈਂਦੇ, ਕਹਿੰਦੇ ਵੀ ਅਲਾਊਡ ਨਹੀਂ ਹੈਗਾ। ਜਿਹੜੀ ਆਪਾਂ ਚੀਜ਼ ਕੋਈ ਬਾਜ਼ਾਰ ਚੋਂ ਲੈ ਲਈ, ਉਹ ਜਾਂ ਆਪਣਾ ਹੋਰ ਜਿਹੜੀਆਂ ਹੈਗੀਆਂ ਚੀਜ਼ਾਂ ਅਲਾਊਡ, ਉਹ ਬਾਹਰ ਮਾਰਕੀਟ 'ਚ, ਉੱਪਰ ਮਾਰਕੀਟ 'ਚ ਮਿਲਦੀਆਂ, ਉਹੀ ਲੈ ਕੇ ਆ ਸਕਦੇ ਆ।
ਇੱਥੇ ਪਰੇ ਅਮਰੂਦਾਂ ਦੇ ਬਾਗ ਵੀ ਸੀਗੇ, ਮੇਬੀ ਹੁਣ ਵੀ ਸ਼ਾਇਦ ਪਰਲੇ ਪਾਸੇ ਹੋਣੇ ਆ ਉਹ, ਤੇ ਮਿੱਟੀ ਵੀ ਹੈਗੀ। ਆਪਾਂ ਲੈ ਕੇ ਨਹੀਂ ਆ ਸਕਦੇ ਇਹ ਇੰਡੀਆ ਨੂੰ, ਉਹ ਰੋਕ ਲੈਂਦੇ ਵਿਚਾਰੇ, ਕਹਿੰਦੇ ਸਾਨੂੰ ਪਿੱਛੋਂ ਜੀ ਇਹ ਵਾਰਨਿੰਗ, ਆਪਾਂ ਜਿਹੜੀ ਵੀ ਸੰਗਤ ਲੈ ਕੇ ਆਉਂਦੀ ਹੈ, ਉਹਨੂੰ ਲੈ ਕੇ ਆਉਣ ਨਾ ਦਿਓ। ਤੁਸੀਂ ਦੇਖ ਲਓ ਇੱਥੇ ਨਾ ਆਪਣੇ ਕਿੰਨਾ ਆਪਣਾ, ਚਲੋ ਇਹ ਹੈਗਾ ਮਨ 'ਚ ਇੱਕ ਹਰ ਇੱਕ ਦੇ ਹੁੰਦਾ ਵੀ ਨਾ ਆਪਾਂ ਆਏ ਆ, ਕਿੱਦਾਂ ਕਿੱਦਾਂ ਨਹੀਂ। ਤਕਰੀਬਨ ਅੱਜ 400-500 ਸੰਗਤ ਆ ਗਈ ਸੀ ਜਦ ਤੱਕ ਅਸੀਂ ਆਏ ਸੀਗੇ। 400-500 ਸੰਗਤ ਦੇ ਵਿੱਚੋਂ ਸਿਰਫ ਆਪਾਂ ਦੋ ਜਣੇ ਆ ਤੇ ਦੋ ਜਣੇ ਆਹ ਖੜ੍ਹੇ ਆ ਨਾ, ਬਾਕੀ ਆਹ ਪਰੇ ਆਹੀ ਅਮਰੂਦਾਂ ਦੇ ਬਾਗ ਆ। 400 ਸੰਗਤ ਵਿੱਚੋਂ ਸਿਰਫ ਚਾਰ ਜਣੇ ਆਏ ਆ ਜੀ। ਆਹ ਦੇਖੋ, ਆਹ ਅਮਰੂਦਾਂ ਦੇ ਬਾਗ ਆ ਜੀ ਇੱਥੇ। ਤੇ ਇਹਦਾ ਬਾਗ ਜਿੱਦਾਂ ਕੋਰੀਡੋਰ ਦਾ ਸਾਰਾ ਲਾਂਘਾ ਖੁੱਲ੍ਹਿਆ ਸੀ, ਉਸੇ ਵੇਲੇ ਲਾਏ ਸੀ ਅਮਰੂਦ ਇਹ। ਪਰ ਕਦੇ ਕੋਈ ਟਾਈਮ ਹੋਣਾ ਜਦ ਬਾਬਾ ਨਾਨਕ ਵੀ ਇੱਥੇ ਖੇਤੀ ਕਰਦਾ ਹੋਣਾ। ਪਰ ਇਹ ਅੱਗੇ ਤੋਂ ਅੱਗੇ ਬਾਗ ਲੱਗੇ, ਹੋਰ ਵੀ ਕਈ ਸਬਜ਼ੀਆਂ ਲੱਗੀਆਂ, ਪਰ ਅੱਗੇ ਇਹਨਾਂ ਬਹੁਤਾ ਅਲਾਊਡ ਨਹੀਂ ਕਰਦਾ। ਅੱਗੇ ਮੈਨੂੰ ਲੱਗਦਾ ਇਹਨਾਂ ਦੀ ਜਿਹੜੀ ਪਾਕਿਸਤਾਨੀ ਮਿਲਟਰੀ ਆ, ਉਹ ਵੀ ਖੜ੍ਹੀ ਹੋਣੀ ਸ਼ਾਇਦ, ਉਹ ਵਾਪਸ ਭੇਜ ਦਊਗੀ ਤੇ ਨਾ ਚੰਗਾ ਆਪੇ ਵਾਪਸ ਚੱਲ ਜੀਏ। ਇਹ ਅਮਰੂਦ ਵਾਲੇ, ਅਮਰੂਦ ਤਾਂ ਖਾਈਏ।
ਉੱਥੇ ਕੱਚਾ, ਉਹ ਇੱਧਰ ਉਹ ਲੱਗੇ ਹੋਏ ਆ।
ਕਿੱਥੇ? ਚਲੋ।
ਕੱਚੇ ਆ।
ਤੋੜ ਲਾ, ਫਿਰ ਕੀ ਹੋ ਗਿਆ? ਕਿਹੜਾ ਵਧੀਆ ਹੋਊਗਾ? ਆਹ ਵਾਲੇ। ਤੋੜਤਾ ਅੱਬੇ? ਤੋੜਤਾ। ਇੱਕੋ ਤੋੜੀਂ। ਆ ਜੀ ਬਾਬੇ ਨਾਨਕ ਦੇ ਖੇਤਾਂ ਦੇ ਅਮਰੂਦ। ਆਹੀ ਰਹਿਣ ਦੇ, ਆਪੇ ਆਹੀ ਗੱਲ ਨਹੀਂ। ਇਹ ਆਪਾਂ ਇੰਡੀਆ ਲੈ ਕੇ ਤਾਂ ਜਾ ਨਹੀਂ ਸਕਦੇ, ਇੱਥੇ ਖਾ ਕੇ ਚਾਅ ਪੂਰੇ ਕਰ ਲਵਾਂਗੇ, ਇੱਥੇ ਖਾ ਲਵਾਂਗੇ। ਇੱਧਰ ਆਉਣ ਵਾਸਤੇ ਨਾ ਮੂਹਰੇ ਜਿਹੜੀ ਸੜਕ ਆ, ਉੱਥੇ ਪੱਥਰ ਜਿਹੇ ਪਏ ਹੋਏ ਆ, ਵੱਟੇ ਜਿਹੇ ਪੈਰਾਂ 'ਚ ਚੁਭਦੇ ਆ, ਤੇ ਚੱਪਲਾਂ ਦਿੱਤੀਆਂ ਹੋਈਆਂ ਪਾਉਣ ਨੂੰ। ਚੱਪਲਾਂ ਬੇਸ਼ੱਕ ਹੈ ਟੁੱਟੀਆਂ ਹੋਈਆਂ, ਪਰ ਸਾਥ ਇਹਨੇ ਪੂਰਾ ਦਿੱਤਾ। ਫਿਰ ਵੱਟੇ ਜਿਹੇ ਕਾਫੀ ਨਹੀਂ ਪੈਰਾਂ 'ਚ ਚੁਭਣੇ, ਕੱਪੜੇ ਖਰਾਬ ਹੋਣੇ ਸੀਗੇ। ਕੋਈ ਪਰੇ ਨਾ ਚੱਲ ਜਾਵੇ, ਉਹ ਨਹੀਂ ਕੰਡਿਆਲੀ ਤਾਰ ਲਾਈ ਉਹ। ਮੰਨ ਲਓ ਇਹ ਤਾਰ ਕੋਈ ਬਾਰਡਰ ਦਾ ਕੰਮ ਨਹੀਂ ਕਰਦੀ ਹੈਗੀ, ਜਿਹੜੀ ਪਾਕਿਸਤਾਨ ਦੀ ਆਪਣੇ, ਸੌਰੀ, ਕਰਤਾਰਪੁਰ ਸਾਹਿਬ ਦੀ ਹੱਦਬੰਦੀ ਆ, ਜਿੱਥੇ ਆਪਣੇ ਇੰਡੀਆ ਦੇ ਸ਼ਰਧਾਲੂ ਜਾ ਸਕਦੇ ਆ, ਘੁੰਮ ਸਕਦੇ ਖੁੱਲ੍ਹੇ ਖੁੱਲ੍ਹੇਆਮ, ਉਹਦੇ ਅੰਦਰ ਅੰਦਰ ਆ, ਪਰਲੇ ਪਾਸੇ ਆਪਾਂ ਜਾ ਸਕਦੇ ਹੈਗੇ।
ਇਹ ਆ ਜੀ ਉਹ ਕੰਡਿਆਲੀ ਤਰ, ਤੇ ਇਹ ਤੋਂ ਪਰੇ ਪਰੇ ਆਪਾਂ ਨਹੀਂ ਜਾ ਸਕਦੇ, ਉਹ ਸਾਡੀ ਹੱਦਬੰਦੀ ਤੋਂ ਬਾਹਰ ਆ। ਆਪਾਂ ਇੱਥੇ ਖੁੱਲ੍ਹੇਆਮ ਘੁੰਮ ਸਕਦੇ ਆ, ਪਰ ਪਰੇ ਨਹੀਂ ਜਾ ਸਕਦੇ ਇਹਦੇ। ਆਹ ਜੀ ਬਾਬਾ ਜੀ ਦੇ ਬਾਗ, ਜਿਹੜੇ ਆਪਾਂ ਤੁਹਾਨੂੰ ਦਰਸ਼ਨ ਕਰਾਏ ਆ। ਕਰੋ ਜੀ ਨਿਸ਼ਾਨ ਸਾਹਿਬ ਦੇ ਦਰਸ਼ਨ।
ਆਪਣੇ ਚਲਤ ਆਪ ਕਰਨਹਾਰ, ਕੌਤਕ ਕਰੇ ਰੰਗ ਅਪਾਰ। ਮਨ ਮਹਿ ਆਪ।
ਜਦ ਆਪਾਂ ਲੰਗਰ ਹਾਲ ਚੋਂ ਬਾਹਰ ਨਿਕਲੀ ਤਾਂ ਇੱਧਰ ਦਰਬਾਰ ਸਾਹਿਬ ਤੋਂ ਲੰਗਰ ਹਾਲ, ਨਾਲ ਹੀ ਅੰਦਰ ਨਿਕਲ ਕੇ ਸੱਜੇ ਹੱਥ ਬਾਜ਼ਾਰ ਆ। ਹੁਣ ਆਪਾਂ ਬਾਜ਼ਾਰ ਨੂੰ ਜਾਂਦੇ, ਤੁਹਾਨੂੰ ਬਾਜ਼ਾਰ ਦਾ ਦਿਖਾਉਂਦੇ ਆ, ਹਨਾ, ਚਹਿਲ ਪਹਿਲ ਉੱਥੇ ਕਿੱਦਾਂ ਕਿੱਦਾਂ ਨਹੀਂ। ਮੌਸਮ ਵੀ ਨਾ ਸਵੇਰ ਦਾ ਰੰਗ ਜਿਹਾ ਬਦਲੀ ਜਾਂਦਾ। ਪਹਿਲਾਂ ਧੁੱਪ ਨਿਕਲੀ ਆ ਵਾ, ਫਿਰ ਆਹ ਛਾਂ ਜਿਹੀ ਹੋ ਗਈ ਆ, ਠੰਡ ਜਿਹੀ ਪੈ ਗਈ ਨਾ, ਬੱਦਲ ਜਿਹਾ ਹੋ ਗਿਆ। ਫਿਰ ਧੁੱਪ ਚੰਗੀ ਕੜਾਕੇ ਵਾਲੀ ਜਿਹੀ ਨਿਕਲੀ, ਹੁਣ ਫਿਰ ਆਹ ਬੱਦਲਵਾਈ ਜਿਹੀ ਹੋ ਗਈ। ਅੱਜ ਮੌਸਮ ਦੱਸਿਆ ਵੀ ਹੈਗਾ ਬੱਦਲਵਾਈ ਵਾਲਾ, ਤੇ ਮੈਂ ਠੰਡ ਵੀ ਹੋਊਗੀ। ਦੇਖੋ ਜੀ ਇੱਧਰ ਆਲੇ ਦੁਆਲੇ। ਆਹ ਲੰਗਰ ਹਾਲ ਰਹਿ ਗਿਆ। ਆਹ ਕੋਈ ਚੀਜ਼ ਬਣਨ ਲੱਗੀ ਲੱਗਦਾ ਮੈਨੂੰ, ਮਾਰਕੀਟ ਹੋਰ ਬਣਨ ਲੱਗੀ। ਓ ਸ਼ਿਟ। ਤੇ ਆਹ ਮਿਲਾਨੇ ਨੂੰ ਇਹ ਬਟੂਏ। ਇਹ ਆ ਜੀ ਕਰਤਾਰਪੁਰ ਸਾਹਿਬ ਦਾ ਭਾਈ ਅਜੀਤਾ ਜੀ ਬਾਜ਼ਾਰ। ਸਟਾਫ ਰਿਹਾਇਸ਼ ਵੀ ਇੱਧਰ ਹੀ ਆ, ਕੰਟਰੋਲ ਰੂਮ ਵੀ ਇੱਧਰ ਹੀ ਆ, ਕੰਟਰੋਲ ਸੈਂਟਰ, ਤੇ ਮੈਡੀਕਲ ਸੈਂਟਰ ਵੀ ਇੱਧਰ ਹੀ ਆ। ਤੇ ਜਿਹੜੀ ਪਾਕਿਸਤਾਨ ਵਾਸਿਓਂ ਸੰਗਤ ਆਉਂਦੀ ਆ, ਉਹਨਾਂ ਲਈ ਜਿਹੜੀ ਟਰਮੀਨਲ ਵਗੈਰਾ ਜੋ ਵੀ ਉਹਨਾਂ ਦਾ, ਉਹ ਇੱਥੇ ਆ। ਤੇ ਆਪਣੇ 20 ਡਾਲਰ ਲੈਂਦੇ ਆ ਪਾਕਿਸਤਾਨੀ ਸੰਗਤਾਂ ਦੀ, ਉਹਨਾਂ ਕੋਲ 400 ਰੁਪਈਆ ਪਾਕਿਸਤਾਨ ਦਾ ਨਾ ਐਂਟਰੀ ਫੀਸ ਆ ਕਰਤਾਰਪੁਰ ਸਾਹਿਬ ਦੀ। ਤੇ ਜੇ ਕੋਈ NRI ਵੀਰ ਆਉਂਦਾ, ਉਹਦੇ ਲਈ 5 ਡਾਲਰ ਆ। ਤੇ ਇੱਥੇ ਮੈਨੂੰ ਗਿਣਵੀਆਂ 10 ਨਾ 15 ਦੁਕਾਨਾਂ ਹੋਣਗੀਆਂ, ਤੇ ਜ਼ਿਆਦਾਤਰ ਸਾਰੀਆਂ ਕੱਪੜੇ ਦੀਆਂ ਆ। ਪਿਛਲੀ ਵਾਰ ਆਪਾਂ ਕੁੜਤਾ ਲੈ ਕੇ ਗਏ ਸੀ ਤਾਂ ਉਹ ਆਹ ਦੁਕਾਨ ਤੋਂ ਲੈ ਕੇ ਗਏ ਸੀ। ਇੱਥੇ ਇੱਕੋ ਇੱਕ ਨਾਂ ਵਿਕਦਾ, ਬੋਸਕੀ, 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 ਬਸ ਇਹਨੇ ਇਹੀ ਕਹੀ ਜਾਣਾ। ਆਹ ਇੱਥੇ ਦਾ ਜਿਹੜਾ ATM ਆ, ਜਿਹੜੇ ਵੀ ਬਾਈ ਕੋਲ HBL ATM, ਜਿਹਦੇ ਕੋਲ ਵੀ ਕੋਈ ਆਪਣਾ ਨਾ ATM ਹੋਵੇ ਇੰਟਰਨੈਸ਼ਨਲ, ਉਹ ਇੱਥੋਂ ਪੈਸੇ ਕਢਾ ਸਕਦਾ। ਤੇ ਆਹ ਇਹ ਐਕਸਚੇਂਜ ਆ, ਇਹ ਤੋਂ ਬਾਅਦ ਜਿਹੜੀ ਕਰੰਸੀ ਵਗੈਰਾ ਇੰਡੀਆ ਦੀ ਆ ਤਾਂ ਪਾਕਿਸਤਾਨ ਦੀ ਕਨਵਰਟ ਕਰਨੀ ਹੋਵੇ, ਇੱਥੋਂ ਆਪਾਂ ਕਰ ਸਕਦੇ ਆ। ਆਹ ਪਾਕਿਸਤਾਨ ਦਾ ਜੀ ਝੰਡਾ। ਆਹ ਲਾਹੌਰ ਕਲਾਥ ਹਾਊਸ, ਜ਼ਿਆਦਾਤਰ ਸਾਰੀਆਂ ਦੁਕਾਨਾਂ ਕੱਪੜੇ ਵਾਲੀਆਂ ਨੇ।
ਇਹ ਪਾਕਿਸਤਾਨੀ ਬਣ ਜਾਂਦਾ ਤੁਹਾਡੇ 2800 ਦਾ ਜਨਾਬ, 7000।
ਪਾਕਿਸਤਾਨ ਜਿਹੜਾ ਡਰਾਈ ਫਰੂਟ ਆ ਨਾ, ਉਹ ਵੀ ਕਾਫੀ ਇੱਥੇ ਕਹਿੰਦੇ ਮਸ਼ਹੂਰ ਆ, ਇੱਥੇ ਉਹ ਕਾਫੀ ਮਿਲਦਾ। ਪੰਜਾਬੀ ਜੁੱਤੀ।
ਸੁੱਕਾ ਹੋਊਗਾ ਜੀ।
ਸਾਰੀਆਂ ਦੁਕਾਨਾਂ ਕੱਪੜੇ ਤੋਂ ਬਾਅਦ ਨਾ, ਦੋ ਦੁਕਾਨਾਂ ਜੁੱਤੀਆਂ ਦੀਆਂ ਆ, ਦੋ ਕੁ ਦੁਕਾਨਾਂ ਤੇ ਇਹ ਤੇ ਕੈਫੇ ਕੂਫੇ ਜਾਂ ਸਮੋਸੇ ਸਮਾਸੇ, ਕੋਕ ਕਾਕ ਮਿਲਦਾ ਵਾ। ਤੇ ਇੱਕ ਆਹ ਵਾਲੀ ਆ ਤੇ ਇੱਕ ਆਹ ਵਾਲੀ ਆ। ਦੇਖਦੇ ਆਂ ਇੱਥੇ ਕਿਆ ਹੈ ਕਿਆ ਨਹੀਂ। ਬਾਕੀ ਤਾਂ ਓਪਨ ਜਿਹੀਆਂ ਦੁਕਾਨਾਂ ਆ, ਆਹ ਜਿਹੜਾ ਸ਼ੋਰੂਮ ਟਾਈਪ ਆ। ਇਹ ਪਾਕਿਸਤਾਨੀ ਬ੍ਰਾਂਡ ਹੈ ਇਹ? ਅੱਛਾ।
ਪਾਕਿਸਤਾਨੀ ਬ੍ਰਾਂਡ है ਨਿਸ਼ਾਤ।
ਅੱਛਾ।
ਨਿਸ਼ਾਤ, आप गूगल या इंस्टा पे सर्च करें, आपको बहुत अच्छे उनके फॉलोअर्स मिलेंगे, प्रोडक्ट्स मिलेंगे सारे। ऑनलाइन भी आप ऑर्डर कर सकते हैं।
ਇੰਡੀਆ ਦਾ ਨਹੀਂ ਆਊਗਾ ਆਨਲਾਈਨ ਆਰਡਰ?
शायद, वैसे अभी कंफर्म नहीं है मुझे, शायद। हाँ। पूरे पाकिस्तान में इनके 300 ਪਲੱਸ ਸ਼ਾਪਸ हैं।
ਅੱਛਾ, ਉਹ ਓਵਰਆਲ ਪਾਕਿਸਤਾਨ। ਵਧੀਆ ਰਿਸਪੌਂਸ। ਇੱਥੇ ਹੁਣੇ ਖੁੱਲ੍ਹੀ ਹੈ, ਪਿਛਲੇ ਸਾਲ ਤੱਕ ਖੁੱਲ੍ਹੀ?
ਹੁਣੇ ਖੁੱਲ੍ਹੀ ਹੈ, ਤਕਰੀਬਨ 7-8 ਦਿਨ ਹੋਣੇ ਸਾਨੂੰ।
ਹੈਲੋ ਜੀ, ਇੱਧਰ ਵੇਖੋ ਜੀ, ਬਲੈਕ ਦੇ ਵਿੱਚ
ਆਪਣੇ ਜਿਹੜੇ ਮੀਡੀਆ ਤੋਂ ਆਉਂਦੇ ਨਾ, ਸਾਰੇ ਮੱਥਾ ਟੇਕ ਕੇ, ਲੰਗਰ ਛਕ ਕੇ ਫ੍ਰੀ ਹੋਣ ਤੋਂ ਬਾਅਦ ਫਿਰ ਕੱਪੜਿਆਂ ਦੀ ਸ਼ਾਪਿੰਗ ਕਰਦੇ ਆ। ਦੇਖੋ ਜੀ, ਇਹਦੇ ਬਾਅਦ ਮੇਨ ਪਾਕਿਸਤਾਨ ਦਾ ਕੱਪੜਾ ਕਹਿੰਦੇ ਬਹੁਤ ਮਸ਼ਹੂਰ ਆ। ਇੰਡੀਆ ਵੀ ਹੋਊਗਾ, ਪਰ ਪਾਕਿਸਤਾਨੀ ਕਹਿੰਦੇ ਜਿਹੜੀ ਕਢਾਈ ਵਗੈਰਾ ਜਾਂ ਹੋਰ ਨਾ, ਉਹ ਕਾਫੀ ਜ਼ਿਆਦਾ ਪਾਇਆ ਜਾਂਦਾ। ਲਾਹੌਰ।
ਤਿੰਨ, ਚਾਰ, ਇੱਕ ਪੰਜ ਹੋਈਆਂ ਨੇ।
ਕਿੰਨੇ ਬਣਾਏ? 10,000 ਯਾਰ। ਇੱਥੇ ਪਾਕਿਸਤਾਨੀ ਕਰੰਸੀ ਐਕਸਚੇਂਜ ਹੁੰਦੀ ਹੈ, ਜੇ ਆਪਾਂ ਐਕਸਚੇਂਜ ਕਰਨੀ, ਪਹਿਲਾਂ ਨਾਲ ਪਾਸਪੋਰਟ ਲੱਗਦਾ। ਆਹ ਪਾਕਿਸਤਾਨ ਦੇ ਨੋਟ। ਇਹ 4000 ਰੁਪਏ ਦਿੱਤਾ ਸੀ, 4000, 10,000 ਰੁਪਏ ਮੋੜਨ ਲੱਗਾ ਤਾਂ ਤੂੰ ਬਾਈ ਨੂੰ ਦੇਣ ਲੱਗੇ ਆ। ਆ ਬਾਈ ਕਹਿੰਦਾ ਭੁੱਖਾ ਆ ਯਾਰ, ਰੋਟੀ ਖਾਣ ਜਾਣ ਨਹੀਂ ਦਿੰਦਾ ਹਾਲ ਉਹਦਾ
ਇਹ ਯਾਦਗਿਰੀ। ਇਹ ਵਾਲਾ, ਉਸ ਤੋਂ ਬਾਅਦ ਇੱਕ ਇਹ ਡਿਜ਼ਾਈਨ ਹੈ, ਦੋ ਡਿਜ਼ਾਈਨ ਨੇ ਇਹਦੇ ਵਿੱਚ, ਜਿਹੜਾ ਮਰਜ਼ੀ ਲੈ ਲਓ। ਲੋ ਜਾ, ਮੈਨੂੰ ਸ਼ਾਲ ਖੋਲ੍ਹਣ ਦੇ ਫਿਰ ਯਾਰ। ਏਦਾਂ ਵੇਖਾਂ। ਵਾਲ ਵੂਲ ਸਹੀ ਆਏ ਨੇ ਨਾ? ਇੱਧਰ ਮੈਨੂੰ ਕਰਾ ਨਾ ਜ਼ਰਾ, ਵਾਲ ਵੂਲ ਸਹੀ ਆਏ ਨੇ ਨਾ? ਆਹ ਤੁਹਾਡੀ ਵੀਡੀਓ ਵਾਸਤੇ ਮੈਨੂੰ ਵਾਲ ਰੱਖਣੇ ਪੈਂਦੇ, ਇੰਨੀ ਮਿਹਨਤ, ਰੋਜ਼ ਧੋਣਾ ਇਹਨਾਂ ਨੂੰ ਮੈਂ ਸ਼ੈਂਪੂ ਦੇ ਨਾਲ।
ਹਲਕਾ ਹਲਕਾ ਮੀਂਹ ਸ਼ੁਰੂ ਹੋ ਗਿਆ। ਮੀਂਹ ਤੇ ਲੱਗਦਾ ਵੀ ਸਵੇਰ ਦਾ ਹੁਣ ਪਊਗਾ, ਅੱਜ ਪਊਗਾ, ਕੱਲ੍ਹ ਪਊਗਾ। ਹਲਕਾ ਹਲਕਾ ਮੀਂਹ ਸ਼ੁਰੂ ਹੋ ਗਿਆ। ਲੱਗਦਾ ਸੀ ਮੀਂਹ ਨੇ ਆ ਜਾਣਾ, ਕਾਹਦਾ ਤਾਂ ਇਹ ਨਹੀਂ ਪਤਾ ਲੱਗਿਆ।
موبائل چارجر ختم ہویا۔
ਮਾਸ਼ਾਅੱਲਾ, ਦਰਬਾਰ ਸਾਹਿਬ।
دربار صاحب۔
ਕਰਤਾਰਪੁਰ ਸਾਹਿਬ, ਪਾਕਿਸਤਾਨ। ਬਾਈ ਆਪਣਾ ਮਾਣ ਤਾਣ ਕਰਨ ਲੱਗਾ, ਕਹਿੰਦਾ ਵੀ ਮੈਂ ਇਹ 200 ਦਾ ਦਿੰਦਾ ਸੀ, 100 ਦਾ ਲੈ ਜਾਓ ਤੇ ਨਾਲੇ ਗਿਫਟ ਫ੍ਰੀ। ਬਾਈ ਦੀ ਦੁਕਾਨ ਆ, ਨਾਂ ਕੀ ਆ? ਨਾਂ ਕੀ ਆ?
ਨਾਮ ਨਹੀਂ ਇਹਦਾ।
ਬਿਨਾਂ ਨਾਮ ਤੋਂ ਆ। ਮੈਨੂੰ ਲੱਗਦਾ ਇਹ ਚੱਕਵਾਂ ਕੰਮ ਆ ਇਹਦਾ। ਅੱਜ ਇੱਥੇ, ਕੱਲ੍ਹ ਉੱਥੇ। ਫੇਰ ਵੀ ਇਹ ਆਖਰੀ ਦੁਕਾਨ ਆ, ਜੋ ਇੱਕ ਦੁਕਾਨ ਆ ਜਿਹੜੀ ਮਤਲਬ ਸੈਕਿੰਡ ਲਾਸਟ ਦੁਕਾਨ ਆ, ਵੀ ਦੋ, ਇੱਕ ਹੋਰ ਦੁਕਾਨ ਛੱਡ ਕੇ ਆ। ਤੇ ਪੈੱਨ ਵੀ ਆ ਨਾ।
ਪੈੱਨ ਵੀ ਆ ਸਾਡੇ ਕੋਲ ਕਰਤਾਰਪੁਰ।
ਚਲੋ, ਪੈੱਨ ਤਾਂ ਆਪਣੇ ਇੰਡੀਆ ਤੋਂ ਵੀ ਮਿਲ ਜਾਂਦੇ, ਪਰ ਇੱਕ ਤਰ੍ਹਾਂ ਦਾ ਇਹ ਯਾਦਗਾਰ ਹੋ ਜਾਂਦਾ।
ਯਾਦਗਾਰ ਹੋ ਜਾਂਦਾ।
ਹੁਣ ਮੀਂਹ ਵੀ ਹਟ ਗਿਆ ਜੀ ਤੇ ਆਪਣੀ ਜਿਹੜੀ ਇੱਥੇ ਸ਼ੋਪਿੰਗ ਕਰਨੀ ਸੀ ਮਾੜੀ ਮੋਟੀ, ਉਹ ਵੀ ਕਰ ਲਈ ਆ। ਹੁਣ ਚੱਲਦੇ ਆਂ ਵਾਪਸ ਤੇ ਆਖਰੀ ਹੁਣ ਖੂਹ ਸਾਹਿਬ ਦੇ ਦਰਸ਼ਨ ਕਰਨ ਨੂੰ ਰਹਿ ਗਏ, ਜਿੱਥੇ ਬਾਬਾ ਜੀ ਜਿਹੜੇ ਖੂਹ ਤੋਂ ਨਾ ਆਪਣੇ ਖੇਤਾਂ ਨੂੰ ਪਾਣੀ ਲਾਉਂਦੇ ਹੁੰਦੇ ਸੀਗੇ। ਤੁਹਾਨੂੰ ਹੁਣ ਉਹਦੇ ਦਰਸ਼ਨ ਕਰਾਉਂਦੇ ਆਂ। ਫਿਰ ਲਾਸਟ ਵਾਰ ਜਾਣ ਲੱਗੇ ਇੱਕ ਵਾਰ ਫਿਰ ਦਰਬਾਰ ਸਾਹਿਬ ਦਰਸ਼ਨ ਕਰਕੇ ਫਿਰ ਚੱਲਦੇ ਵਾਪਸ। ਤਕਰੀਬਨ 1 ਘੰਟਾ ਰਹਿ ਗਿਆ, 3:30 ਹੋ ਗਏ ਆ ਤੇ ਇੰਡੀਆ ਦੇ 4 ਵਜੇ, 4:30 ਵਜੇ ਤੇ ਪਾਕਿਸਤਾਨ ਦੇ 4 ਵਜੇ ਵਾਪਸੀ ਆ। ਦੇਖਿਆ, ਦੇਖੋ ਬੀਬੀਆਂ ਨੇ ਕਿੰਨੇ ਭਾਰੇ ਭਾਰੇ ਜੀ ਆਪਣੇ ਥੈਲੇ ਹੀ ਚੱਕ ਲਏ ਆ ਸਮਾਨ ਲੈ ਕੇ। ਉਹ ਸਾਹਮਣੇ ਜੀ ਖੂਹ ਸਾਹਿਬ, ਇੱਥੇ ਦਰਸ਼ਨ ਤੁਹਾਨੂੰ ਕਰਾਉਂਦੇ ਆ। ਸਾਰਾ ਇੱਥੇ ਗਿੱਲਾ ਗਿੱਲਾ ਜਿਹਾ ਹੋ ਗਿਆ ਮੀਂਹ ਕਰਕੇ। ਮੀਂਹ ਬਹੁਤ ਘੱਟ ਪਿਆ, ਫਿਰ ਵੀ ਸਾਰਾ ਗਿੱਲਾ ਗਿੱਲਾ ਜਿਹਾ ਹੋ ਗਿਆ ਫਰਸ਼ ਜਿਹਾ। ਦਰਬਾਰ ਸਾਹਿਬ ਦਾ ਇੱਕ ਮਨਮੋਹਕ ਦ੍ਰਿਸ਼। ਜਿਹੜਾ ਖੂਹ ਸਾਹਿਬ ਆ ਨਾ, ਅੱਜ ਵੀ ਆਪਾਂ ਘਰ ਨੂੰ ਅੰਮ੍ਰਿਤ ਲੈ ਕੇ ਜਾਈਏ, ਜਿਹੜਾ ਖੂਹ ਸਾਹਿਬ ਦਾ ਜਿਹੜਾ ਜਲ ਆ, ਉਹ ਇੱਥੇ ਆ ਕੇ ਸਾਰਾ ਫਿਲਟਰ ਹੋ ਕੇ ਤੇ ਇਹ ਇੱਥੇ ਬੋਤਲਾਂ ਵਿੱਚ ਪਾ ਕੇ ਤੇ ਉੱਤੇ ਉੱਪਰ ਦਰਬਾਰ ਸਾਹਿਬ ਦਾ ਸਟਿੱਕਰ ਲਾ ਕੇ ਫਿਰ ਸੰਗਤ ਵਿੱਚ ਸਰਵ ਕਰਦੇ, ਵੰਡਦੇ ਆ ਨਾ। ਤੇ ਆਪਣੀ ਜਿਹੜੀ ਇੰਡੀਆ ਦੀ ਸੰਗਤ ਆ, ਉਹ ਆਪਣੇ ਜਿਹੜੇ ਪੰਜਾਬ ਜਿੱਥੋਂ ਵੀ ਆਉਂਦੀ ਆ ਸੰਗਤ, ਤੇ ਉਹ ਆਪਣੇ ਲੈ ਕੇ ਜਾਂਦੀ ਆ। ਤੇ ਤੁਹਾਨੂੰ ਖੂਹ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਆਹ ਆ ਜੀ ਖੂਹ ਸਾਹਿਬ, ਖੂਹ ਸਾਹਿਬ ਦੇ ਕਰੋ ਦਰਸ਼ਨ।
ਆਇਆ ਜੀ ਉਹ ਖੂਹ, ਜਿੱਥੇ ਆ ਕੇ ਗੁਰੂ ਨਾਨਕ ਦੇਵ ਜੀ ਨੇ
ਹਲ ਚਲਾਇਆ ਸੀ ਅਤੇ ਆਪਣੇ ਖੇਤਾਂ ਨੂੰ ਪਾਣੀ ਦਿੱਤਾ ਸੀ ਤੇ ਸਾਰੀ ਦੁਨੀਆ ਨੂੰ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨ ਨੂੰ ਕਿਹਾ ਸੀ।
ਇਹ ਪੈਸੇ ਸੁੱਟੇ ਜਿੱਦਾਂ ਨਾ, ਇਹ ਪਾਕਿਸਤਾਨੀ ਕਰੰਸੀ ਵੀ ਆ ਤੇ ਭਾਰਤ ਦੇ ਆਪਣੇ ਕੋਇਨ ਵੀ, ਸਿੱਕੇ ਵੀ ਆ। ਹੁਣ ਤਾਂ ਚਲੋ ਬਹੁਤ ਟਾਈਮ ਹੋ ਗਿਆ ਹੋਣਾ, ਕੋਈ ਕੋਈ ਟਾਈਮ ਹੋਣਾ ਜਦ ਗੁਰੂ ਨਾਨਕ ਦੇਵ ਜੀ ਇੱਥੇ ਹਲ ਚਲਾਉਂਦੇ ਹੋਣੇ ਆ ਤੇ ਆਪਣੇ ਖੇਤਾਂ ਨੂੰ ਪਾਣੀ ਦਿੰਦੇ ਹੋਣੇ ਆ। ਤੇ ਇਹ ਬੰਬ ਆ ਜੀ, ਕਹਿੰਦੇ ਜਦ 1971 ਦੀ ਲੜਾਈ ਹੋਈ ਸੀ ਤਾਂ ਭਾਰਤੀ ਸੈਨਾ ਨੇ ਇੱਥੇ ਦਰਬਾਰ ਸਾਹਿਬ ਤੇ ਜਾਂ ਕੀਤਾ ਜਾਂ ਕਿੱਦਾਂ ਵੀ ਪਾਕਿਸਤਾਨ ਨੇ ਅਟੈਕ ਕੀਤਾ ਤੇ ਇੱਥੇ ਅਟੈਕ ਕੀਤਾ ਸੀ। ਤੇ ਇਸ ਜਗ੍ਹਾ ਤੇ ਆ ਕੇ ਜਿਹੜਾ ਬੰਬ ਧਸ ਗਿਆ ਸੀ, ਬੰਬ ਟਸ ਤੋਂ ਮਸ ਨਹੀਂ ਹੋਇਆ, ਉੱਥੇ ਏਦਾਂ ਹੀ ਧਸ ਗਿਆ, ਉਹਨੇ ਕੋਈ ਨੁਕਸਾਨ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ। ਤੇ ਇਹ ਖੂਹ ਸਾਹਿਬ ਦੇ ਕੋਲ ਆ ਕੇ ਡਿੱਗਿਆ ਸੀ। ਤੇ ਇੱਧਰ ਖੂਹ ਸਾਹਿਬ ਦਰਸ਼ਨ ਕਰੋ, ਇੱਧਰ ਆ ਬੰਬ ਆ ਜੀ। ਤੇ ਇੱਥੇ ਕਹਿੰਦੇ ਗੁਰੂ ਦੱਸਣ ਯੋਗ ਗੱਲ ਇਹ ਹੈ, ਜੇ ਬਾਈ ਦਾ ਬੰਬ ਫਟ ਜਾਂਦਾ ਤਾਂ ਇੱਥੇ ਕਾਫੀ ਨੁਕਸਾਨ ਹੋਣਾ ਸੀ। ਇੱਧਰ ਦਰਬਾਰ ਸਾਹਿਬ ਵੀ ਨਾਲ ਹੀ ਆ। ਤੇ ਕਹਿੰਦੇ ਬਾਬਾ ਜੀ ਨੇ ਆਪਣੇ ਇਹ ਪਵਿੱਤਰ ਗੋਦ ਵਿੱਚ ਲੈ ਕੇ ਜਾਂ ਏਦਾਂ ਹੀ ਇੱਥੇ ਸਾਰਾ ਨਸ਼ਟ ਹੋਣ ਤੋਂ ਬਚਾ ਲਿਆ। ਇਹ ਵੀ ਇੱਕ ਗੁਰੂ ਨਾਨਕ ਦੇਵ ਜੀ ਦੀ ਕਰਾਮਾਤ ਆ। ਤੇ ਜਿਹੜਾ ਇੱਥੇ ਇਹ ਜਲ ਆ ਬਾਬੇ ਇਹ ਨਾਨਕ ਜੀ ਦੇ ਖੂਹ ਦਾ, ਤੇ ਇੱਥੇ ਸਾਰਾ ਫਿਲਟਰ ਹੋ ਕੇ ਤੇ ਇੱਥੇ ਜਿਹੜੀ ਆਪਣੀ ਸੰਗਤ ਆਉਂਦੀ ਆ ਇੰਡੀਆ ਤੋਂ, ਉਹਨਾਂ ਨੂੰ ਇੱਦਾਂ ਇਹ ਘਰ ਲੈ ਕੇ ਜਾਣ ਲਈ ਅੰਮ੍ਰਿਤ ਦੇ ਰੂਪ ਵਿੱਚ ਦਿੱਤਾ ਜਾਂਦਾ ਜੀ। ਜਿਹੜਾ ਅੰਮ੍ਰਿਤ ਮਿਲਦਾ ਨਾ, ਉੱਤੇ ਆਹ ਬੋਤਲ ਦਿੰਦੇ ਆ, ਖੂਹ ਸਾਹਿਬ ਕਰਤਾਰਪੁਰ ਸਾਹਿਬ ਦਾ ਹੋਲੀ ਵਾਟਰ, 1.5 ਲੀਟਰ ਵਾਲੀ ਬੋਤਲ ਇੱਥੋਂ ਮਿਲ ਜਾ। ਜਿਹੜੀ ਵੀ ਸੰਗਤ ਆਉਂਦੀ ਹੈ ਇੰਡੀਆ ਤੋਂ, ਜੇ ਘਰ ਲਈ ਅੰਮ੍ਰਿਤ ਲੈ ਜਾਣਾ ਨਾ, ਤਾਂ ਇੱਥੋਂ ਲੈ ਕੇ ਜਾ ਸਕਦੇ ਆ। ਹੁਣ ਤਾਂ ਮੀਂਹ ਕਰਕੇ ਅੰਦਰ ਰੱਖਤਾ, ਨਹੀਂ ਬਾਹਰ ਜਾਂ ਇੱਥੇ ਪਏ ਹੁੰਦੇ ਨਾ ਸੰਗਤ ਦੇ। ਜਦ ਸਵੇਰੇ ਆਏ ਸੀ ਇੱਥੇ ਪੂਰੀ ਸੰਗਤ ਸੀ ਨਾ, ਤੇ ਸੰਗਤ ਦਾ ਸਾਰਾ ਰਸ਼ ਸੀਗਾ। ਹੁਣ ਸਾਰੀ ਸੰਗਤ ਚਲ ਗਈ ਹੈ ਵਾਪਸ ਹੈ ਨਾ ਇਹ ਆਪਣੇ ਵਾਲੇ ਪਾਸੇ, ਤੇ ਟਾਈਮ ਵੀ ਥੋੜ੍ਹਾ ਰਹਿੰਦਾ, ਪੂਰੇ 20 ਮਿੰਟ ਰਹਿੰਦੇ ਆ। ਤੇ ਹੁਣ ਆਪਾਂ ਵੀ ਚੱਲੇ ਆਂ, ਮੈਂ ਦਰਸ਼ਨ ਕਰ ਲਈਏ ਨਾ, ਫਿਰ ਮੁੜ ਕੇ ਆਪਾਂ ਦੇਖਦੇ ਕਦ ਆਉਂਦਾ ਕਦ ਨਹੀਂ, ਕਦ ਆਪਣਾ ਸਬੱਬ ਬਣਦਾ। ਤੇ ਜੇ ਕਿਸੇ ਨੇ ਆਪਣੇ ਕੀਰਤਨ ਕਰਨਾ ਜਾਂ ਇੰਡੀਆ ਦਾ, ਤਾਂ ਉਹ ਇੱਥੇ ਵੀ ਕਰ ਸਕਦਾ ਹੈ। ਆਪਾਂ ਇੱਥੇ ਆਉਣ ਨੂੰ ਪ੍ਰਦੀਪ ਭਾਈ ਨੂੰ ਅਪਰੋਚ ਕੀਤੀ, ਪਰ ਬਾਈ ਮਿਲਿਆ ਨਹੀਂ ਆਪਣਾ। ਸੁੱਖ ਰਹੇ ਸੱਚੇ ਪਾਤਸ਼ਾਹ। ਦਰਸ਼ਨ ਹੋ ਗਿਆ ਜੀ, ਪੂਰੇ 15 ਕੁ ਮਿੰਟ ਜਾਂ 10 ਮਿੰਟ ਰਹਿ ਗਏ ਆ ਤੇ ਪੂਰਾ ਬੱਦਲ ਆ ਇੱਥੇ ਅਜੇ ਨਾ। ਮੀਂਹ ਥੋੜ੍ਹਾ ਜਿਹਾ ਪੈ ਕੇ ਹਟ ਗਿਆ, ਸ਼ਾਇਦ ਬਾਅਦ ਚੋਂ ਪਵੇ ਨਾ ਪਵੇ ਪਤਾ ਨਹੀਂ। ਤੇ ਹੁਣ ਆਪਾਂ ਚੱਲੇ ਵਾਪਸੀ, ਸਾਰੀ ਸੰਗਤ ਚਲ ਗਈ ਵਾਪਸ ਤੇ ਆਪਾਂ ਪੂਰੇ ਟਾਈਮ ਚੱਲਦੇ ਆਂ।
Attention, मेहमानों से अर्ज़ है कि आप تشریف لے جائیں۔ بس آپ کا انتظار کر رہی ہے۔ شکریہ۔
ਕਹਿੰਦੇ ਤੁਹਾਡਾ ਬੱਸ ਇੰਤਜ਼ਾਰ ਕਰਦੀ ਆ ਜੀ। ਹੁਣ ਆਪਾਂ ਬੱਸ ਇੰਤਜ਼ਾਰ ਕਰਨ ਜਿਹੜੀ ਚਲੇ ਵਾਪਸ। ਸ਼ਾਬਾਸ਼। ਚੱਲੇ ਹੁਣ ਵਾਪਸੀ ਜੀ ਆਪਣੀ। ਉਹ ਸਾਹਮਣੇ ਬੱਸ ਖੜ੍ਹੀ ਜਿਹੜੀ, ਇਹਦੇ 'ਚ ਜਾਵਾਂਗੇ ਆਪਾਂ। ਇਹ ਆਖਰੀ ਬੱਸ ਹੋਣੀ, ਇਹ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਕੋਈ ਬੱਸ ਆਊਗੀ ਹੋਰ। ਪਰ ਹਜੇ ਵੀ 10 ਕੁ ਮਿੰਟ ਪਏ ਆ। 4:20 ਪਤਾ ਨਹੀਂ ਕੀ ਹੋਇਆ ਟਾਈਮ ਹਜੇ ਇੰਡੀਆ ਦਾ, ਇਹਨਾਂ ਦੇ ਹਜੇ 3:51 ਹੋਏ ਆ, ਹੈ ਨਾ। ਤੇ ਸੰਗਤ ਉਹ 'ਚ ਬੈਠੀ ਆ 5-10 ਜਣੇ। ਤੇ ਆਪਣੇ ਗੁਰਦੁਆਰਾ ਸਾਹਿਬ ਵੀ ਥੋੜ੍ਹੀ ਜਿਹੀ ਸੰਗਤ ਰਹਿ ਗਈ, ਮੇਬੀ ਪੰਜ ਜਣੇ ਅਸੀਂ ਆ, ਚਾਰ ਕੁ ਜਣੇ ਹੋਰ ਆ। ਤੇ ਉਸ ਤੋਂ ਬਾਅਦ ਸਾਰੀ ਸੰਗਤ ਜਿੰਨੀ ਆਈ ਆ ਤੇ ਚੱਲ ਜਾਣੀ ਵਾਪਸ। ਜਿਹੜੀ ਸੰਗਤ ਨਾ ਤੇ ਆਪਣੇ ਹੈਂਡੀਕੈਪਡ ਜਿੱਦਾਂ, ਉਹਨਾਂ ਨੂੰ ਲੈ ਕੇ ਆਉਣ ਲਈ ਖਾਸ ਇੱਥੇ ਵੀਲ ਚੇਅਰਾਂ ਰੱਖੀਆਂ ਹੋਈਆਂ, ਨਾਲ ਇਹਨਾਂ ਦਾ ਬਕਾਇਦਾ ਇੱਕ ਸੇਵਾਦਾਰ ਵੀ ਲੱਗਦਾ ਆ ਤੇ ਸਾਰੇ ਗੁਰਦੁਆਰਾ ਸਾਹਿਬ ਦਰਸ਼ਨ ਕਰਾਉਂਦਾ ਆ। ਜਦ ਇੱਥੇ ਨਗਰ ਕੀਰਤਨ ਨਿਕਲਦਾ ਹੁੰਦਾ ਤਾਂ ਆਹ ਪਾਲਕੀ ਸਾਹਿਬ ਵਿੱਚ ਨਿਕਲਦਾ ਹੁੰਦਾ, ਨਾਲ ਪਾਕਿਸਤਾਨੀ ਰੇਂਜਰ ਦੀ ਗੱਡੀ ਤੇ ਆਪਣੀ ਬੱਸ ਖੜ੍ਹੀ ਆ। ਤੇ ਆਹ ਦਰਸ਼ਨ ਡਿਉਢੀ, ਹੁਣ ਆਪਾਂ ਇੱਥੇ ਚੱਲੇ ਵਾਪਸ। ਆਹ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਅਫੀਸ਼ੀਅਲ ਪੇਜ ਆ, ਇੱਥੇ ਲਾਈਵ ਕੀਰਤਨ ਸੁਣ ਸਕਦੇ ਆ। ਆਹ ਇਹਨਾਂ ਦੀ ਲਿੰਕ ਆ ਜੀ, ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ ਦਾ, ਤੇ ਆਹ ਯੂਟਿਊਬ ਦਾ ਲਿੰਕ, ਸਕੈਨ ਕਰਕੇ ਚੈੱਕ ਕਰ ਲਿਓ।
Thank you.
ਜਦ ਇੱਥੇ ਨਗਰ ਕੀਰਤਨ ਨਿਕਲਦਾ ਤਾਂ ਆਹ ਪਾਲਕੀ ਸਾਹਿਬ ਹੁੰਦੀ ਆ ਜੀ, ਜਿਹ 'ਚ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਰੱਖ ਕੇ ਤੇ ਨਗਰ ਕੀਰਤਨ ਦੇ ਰੂਪ ਵਿੱਚ ਲਿਜਾਇਆ ਜਾਂਦਾ ਹੈ। ਤੇ ਉਹ ਜਿਹੜਾ ਜ਼ੀਰੋ ਲਾਈਨ ਤੱਕ, ਉੱਥੇ ਤੱਕ ਲਿਜਾਇਆ ਜਾਂਦਾ ਤੇ ਉੱਥੋਂ ਇਹ ਵਾਪਸ ਆ ਜਾਂਦਾ ਜੀ। ਤੇ ਇੱਥੇ ਗੁਰਦੁਆਰਾ ਸਾਹਿਬ ਜਾ ਕੇ ਸਮਾਪਤੀ ਹੁੰਦੀ ਉਹਦੀ। ਤੇ ਜਿਹੜੀ ਸੰਗਤ ਹੁੰਦੀ ਆ, ਇਹ 'ਚ ਭਾਰਤੀ ਸੰਗਤ ਅਲਾਊਡ ਨਹੀਂ ਹੁੰਦੀ ਹੈ ਵੀ ਪਾਕਿਸਤਾਨੀ ਸੰਗਤ ਹੀ ਜ਼ਿਆਦਾਤਰ ਆਉਂਦੀ। ਜਿਹੜੇ ਪਾਕਿਸਤਾਨ 'ਚ ਆਪਣੇ ਸਿੱਖ ਭਰਾ ਰਹਿੰਦੇ ਆ ਜਾਂ ਆਪਣੇ ਮੁਸਲਮਾਨ ਵੀਰ ਰਹਿੰਦੇ, ਉਹੀ ਤੇ ਇਹ ਨਗਰ ਕੀਰਤਨ ਰੂਪ ਵਿੱਚ ਨਾਲ ਸ਼ਾਮਲ ਹੁੰਦੇ ਆ। 4 ਵਜੇ 44 ਮਿੰਟ ਹੋ ਗਏ, ਬੱਸ ਹੋਣੀ 14 ਮਿੰਟ ਲੇਟ ਹੋ ਗਈ। ਕਹਿੰਦੇ ਤਿੰਨ ਬੰਦੇ ਰਹਿੰਦੇ ਆ, ਇਹਨਾਂ ਚੋਂ ਹਜੇ ਦੋ ਆਏ ਆ, ਇੱਕ ਬੰਦਾ ਤਾਂ ਆਹ ਖੜ੍ਹਾ ਬਾਈ, ਹਜੇ ਬੰਦੇ ਘਟਦੇ ਆ, ਹਜੇ ਵੀ ਕਹਿੰਦੇ ਇੱਕ ਘਟਦਾ।
ਅੱਜ ਕੱਲ੍ਹ ਨੂੰ ਅਨਾਊਂਸ ਹੋ ਜਾਣਾ ਜੀ ਸ਼ਾਇਦ। 5 ਡਾਲਰ ਫੀਸ ਵਧਣ ਨਾਲ ਆਪਾਂ 24 ਘੰਟੇ ਰਹਿ ਗਏ।
ਉਹ ਇੱਧਰ ਜ਼ਿਆਦੇ ਆਪਣੇ ਸਰਦੂਲਗੜ੍ਹ, ਮਾਨਸਾ।
ਨਹੀਂ, ਆਪਣੇ ਮਾਝੇ 'ਚ।
ਇੱਧਰ ਮਾਝੇ 'ਚ ਵੀ ਹੈਗਾ, ਪਰ ਉੱਧਰ ਮਾਲਵੇ 'ਚ ਉੱਧਰ ਜ਼ਿਆਦੇ ਕਰਦੇ ਬਸ।
ਹਾਂ, ਉੱਧਰ ਤੇ ਆ, ਹਰੀਕੇ ਦੇ ਲਾਗੇ ਜਿਹੜਾ ਚੋਹਲਾ ਸਾਹਿਬ।
ਹਾਂਜੀ, ਹਾਂਜੀ।
ਬੜੀ ਤਗੜੀ ਗੱਲ ਆ ਜਿਹੜੀ ਉਹਨੇ।
ਲੰਬੀਆਂ ਉਮਰਾਂ ਕਰੇ ਰੱਬ ਇਹਨਾਂ ਦੀ।
ਹੁਣ ਆਪਾਂ ਚੱਲੇ ਹੈਗੇ ਜੀ ਵਾਪਸ ਦੀ। ਜਿਹੜਾ ਹੁਣ ਆਹ I card ਪਾਇਓ ਇੱਥੇ ਜਮ੍ਹਾਂ ਕਰਾ ਕੇ ਤੇ ਐਂਟਰੀ ਵਗੈਰਾ ਪਵਾਉਣੀ ਹੈਗੀ ਆਪਾਂ, ਜਿਹੜਾ ਪਾਕਿਸਤਾਨ ਉਹ ਛੱਡਦਾ ਆ। ਇਹ ਸਾਡੇ ਵਾਲੀ ਬੱਸ ਸੀ, ਉਹ ਵੀ ਵਾਪਸ ਕਰਤੀ ਹੋਣੀ ਤੇ ਹੁਣ ਆਖਰੀ ਬੱਸ ਸੀਗੇ, ਇਹ ਤੋਂ ਬਾਅਦ ਕੋਈ ਸੰਗਤ ਨਹੀਂ ਹੈਗੀ, ਸਾਰੀ ਸੰਗਤ ਜਿਹੜੀ ਇੰਡੀਆ ਵਾਲੀ ਆ, ਇੰਡੀਆ ਵਾਪਸ ਆ ਗਈ ਆ। ਹੁਣ ਆਪਣਾ ਜਿਹੜਾ ਆਪਣਾ I card ਵਗੈਰਾ ਨਾ, ਹੁਣ ਇੱਥੇ ਰੱਖ ਲਈਦਾ, ਉਹ ਸਾਰੇ I card ਪਏ, ਜਿੰਨੀ ਸੰਗਤ ਆਪਣੀ ਬਣਾਉਂਦੀ ਆ, ਉੱਥੇ ਜਮ੍ਹਾਂ ਕਰਾ ਕੇ ਫਿਰ ਤੇ ਐਂਟਰੀ ਵਗੈਰਾ ਪਵਾਉਂਦੇ ਆ, ਫਿਰ ਵਾਪਸੀ ਹੁੰਦੀ ਆ। ਉਹ ਵੀ ਬਾਹਰ ਬਸ ਇੱਕ ਹੋਰ ਖੜ੍ਹੀ ਆ ਆਪਣੇ ਨਾਲ ਹੀ, ਆਪਾਂ ਹੁਣ ਇਹਦੇ 'ਚ ਜਾਵਾਂਗੇ। ਜਾਂ ਨਾ ਉੱਥੇ ਐਂਟਰੀ ਪਵਾਉਂਦੇ ਆ ਤੇ ਉੱਤੇ ਆਹ ਪਾਕਿਸਤਾਨ ਐਗਜ਼ਿਟ, ਮਤਲਬ ਪਾਕਿਸਤਾਨ ਆਊਟ ਕਰਤਾ ਤੁਸੀਂ, ਛੱਡਤਾ। ਤੇ ਆਹ ਪਾਕਿਸਤਾਨ ਐਂਟਰੀ ਦਾ ਮੋਹਰ ਲੱਗੀ ਆ ਤੇ ਆਹ ਪਾਕਿਸਤਾਨ ਦੀ ਐਗਜ਼ਿਟ ਦੀ। ਇਹ ਵੀ ਬਾਈ ਹੁਣੀ ਲੈ ਲੈਣੀ ਜਾਂਦੇ ਜਾਂਦੇ, ਕਹਿੰਦੇ ਕੁਛ ਲੈ ਕੇ ਨਹੀਂ ਜਾਣਾ ਵਾਪਸ। ਚਲੋ ਜੀ, ਹੁਣ ਆਪਾਂ ਚੱਲੇ ਬਾਹਰ। ਉਹ ਖੜ੍ਹੀ ਹੈਗੀ ਆਪਣੀ ਬੱਸ। ਹੁਣ ਬੱਸ 'ਚ ਬਹਿ ਕੇ ਆਪਾਂ ਚੱਲਦੇ ਆ ਇੰਡੀਆ ਵਾਲੇ ਟਰਮੀਨਲ ਤੇ। ਅੱਧਾ ਕਿਲੋਮੀਟਰ ਆ। ਤੇ ਜਿਹੜੀ ਇਹ ਆਪਣੇ ਇੱਥੇ ਤੱਕ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ, ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਇਸ ਜਗ੍ਹਾ ਤੋਂ 3.5 ਕਿਲੋਮੀਟਰ ਤੇ ਇੱਥੋਂ ਲੈ ਕੇ ਅੱਗੇ ਜਿਹੜਾ ਹੈਗਾ ਇੰਡੀਆ ਦਾ ਜ਼ੀਰੋ ਲਾਈਨ, ਉਹ ਹੈਗੀ ਆ ਅੱਧਾ ਕਿਲੋਮੀਟਰ, ਪੂਰਾ 4 ਕਿਲੋਮੀਟਰ। ਉਹ ਸਾਹਮਣੇ ਇੰਡੀਆ ਦਾ ਝੰਡਾ ਝੂਲਦਾ, ਉਹਦੇ ਪਰ ਬੱਤੀ ਦਿਖਦੀ ਹੋਵੇ ਸ਼ਾਇਦ ਤੁਹਾਨੂੰ ਕੈਮਰੇ 'ਚ, ਪਰ ਇੱਥੋਂ ਸਾਫ਼ ਦਿਖਦੀ ਆ। ਤੇ ਪਿੱਛੇ ਧਿਆਨ ਨਾਲ ਸੁਣਿਓ, ਇਸ ਵੇਲੇ ਆਪਾਂ ਪਾਕਿਸਤਾਨ 'ਚ ਖੜ੍ਹੇ ਆ, ਉੱਧਰ ਜਿਹੜਾ ਪਾਠ ਚੱਲਦਾ ਉਹਦੀ ਆਵਾਜ਼ ਵੀ ਸਾਫ਼ ਸੁਣਾਈ ਦਿੰਦੀ ਹੈ ਜੀ। ਸਾਰੇ ਬੂਥੇ ਜਿੰਨੇ ਹੈਗੇ ਹੁਣ ਬੰਦ ਕਰਤੇ, ਇਹ ਸਵੇਰ ਨੂੰ ਖੁੱਲ੍ਹੂਗੇ ਤਕਰੀਬਨ 9 ਕੁ ਵਜੇ ਦੇ ਆਸ-ਪਾਸ। ਪਾਕਿਸਤਾਨ ਆਉਣ ਵਾਲੀ ਸੰਗਤ ਨੂੰ ਜੀ ਆਇਆਂ, welcome to Pakistan. ਆਹ ਜਿਹੜਾ ਫਲਾਈਓਵਰ ਰੋਡ ਬਣਦਾ, ਇਹ ਕਹਿੰਦੇ ਸਿੱਧਾ ਉੱਪਰੋਂ ਉੱਪਰ ਜਿਹੜਾ ਪਾਕਿਸਤਾਨ ਟਰਮੀਨਲ ਉੱਥੇ ਤੱਕ ਜਾਇਆ ਕਰਨਾ। ਕਹਿੰਦੇ ਜਿਹੜੀ ਆਪਣੀਆਂ ਗੱਡੀਆਂ ਉੱਥੇ ਤੱਕ ਜਾ ਸਕਦੀਆਂ। ਇਹ ਜਿਹੜੇ ਪਾਕਿਸਤਾਨ ਜਾਂ ਇੰਡੀਆ ਦੇ ਰੇਂਜਰ ਉਹ ਕਹਿੰਦੇ ਆ। ਇਹਦੀ ਬਾਕੀ ਹੋਰ ਡੀਪਲੀ ਜਾਣਕਾਰੀ ਆ ਉਹ ਕੀ ਹੋਊਗੀ ਉਹ ਪਤਾ ਨਹੀਂ। ਪਹਿਲਾਂ ਕੰਮ ਇਹਦਾ ਸਲੋ ਚੱਲਦਾ ਸੀ, ਹੁਣ ਤਾਂ ਸਾਰੇ ਆਪਣੇ ਜਿੰਨੇ ਹੈਗੇ ਆ ਤਿਆਰ ਆ ਲਗਭਗ। ਆਉਣ ਵਾਲਾ ਟਾਈਮ ਜਲਦੀ ਇਹਨੇ ਇਹ ਕੰਮ ਇਹਦੇ ਆਵਾਜਾਈ ਸਟਾਰਟ ਕਰ ਦੇਣੀ ਆ। ਪਾਕਿਸਤਾਨ 'ਚ ਆਪਾਂ ਹੁਣ ਇਸ ਵੇਲੇ, ਚਲੋ ਹੁਣ ਮੈਂ ਇੰਡੀਆ ਪਹੁੰਚ ਗਿਆ ਜੀ। ਸੁੱਖ ਕਰੀਂ ਸੱਚੇ ਪਾਤਸ਼ਾਹ, ਵਾਹਿਗੁਰੂ ਸੁੱਖ ਕਰੀਂ। ਅੰਕਲ, ਤੁਸੀਂ ਆਪੇ ਲੈਣ ਆ ਗਏ?
ਸਾਡੀ ਵੀ ਭਰਾ ਛੁੱਟੀ ਕਰਦਾ
ਬੁਲਾ ਲਿਆ ਨਹੀਂ ਤੇ ਉਹਨੇ ਆਣਾ ਹੀ ਨਹੀਂ।
ਹਾਂ, ਹਾਂ।
ਉਹ ਤੇ ਹਜੇ ਵੀ ਕਹਿੰਦਾ ਪੰਜ ਫੋਟੋਆਂ ਖਿਚਾਉਣ ਦੇ।
ਭਾਰਤ ਜਾਣ ਦਾ ਤੁਹਾਡਾ ਸਵਾਗਤ ਹੈ ਜੀ।
ਸੱਤ ਲਿਆ, ਗਿਣਤੀ ਕਰਕੇ ਸੱਤ। ਸੱਤ ਲਿਆ, ਸੱਤ।
ਮਹਾਰਾਜਾ ਰਣਜੀਤ ਸਿੰਘ ਜੇ ਜਿਉਂਦਾ ਰਹਿ ਜਾਂਦਾ, ਕਿਸ ਵਿੱਚ ਦਮ ਸੀ ਮੰਗਲਾ ਖੋਹ ਨਨਕਾਣਾ ਲੈ ਜਾਂਦਾ। ਜੇ ਮਹਾਰਾਜਾ ਰਣਜੀਤ ਸਿੰਘ ਦਾ ਅੱਜ ਰਾਜ ਭਾਗ ਹੁੰਦਾ ਤਾਂ ਸਾਨੂੰ ਐਦਾਂ ਵੀਜ਼ੇ ਲੈ ਕੇ ਨਨਕਾਣਾ ਸਾਹਿਬ ਜਾਂ ਕਰਤਾਰਪੁਰ ਜਾਣ ਦੀ ਲੋੜ ਨਹੀਂ ਪੈਣੀ ਸੀ। ਅਸੀਂ ਸਿੱਧਾ ਬਾਈ ਰੋਡ ਜਾਣਾ ਸੀਗਾ। ਦਸਾਂ ਗੁਰੂਆਂ ਦੀ ਫੋਟੋਆਂ ਲੱਗੀਆਂ ਜੀ। ਗੁਰੂ ਨਾਨਕ ਦੇਵ ਸ਼ੁਰੂ ਹੋ ਕੇ ਉੱਪਰ ਹੀ ਗੁਰੂ ਗੋਬਿੰਦ ਸਿੰਘ ਜੀ ਤੱਕ। ਹੁਣ ਇੱਥੇ ਇਮੀਗ੍ਰੇਸ਼ਨ ਹੋਊਗੀ, ਇਹ ਆਪਣਾ ਜਿਹੜਾ
ਲਾਸਟ ਵਾਲੇ ਤੁਸੀਂ ਥੋੜ੍ਹੀ ਹੈ, ਲਾਸਟ ਵਾਲੇ ਤਾਂ ਅਸੀਂ ਆਏ,
ਕੁਇਟ ਕਰੂਗੇ ਨਾ ਜਿਹੜਾ ਆਪਣੇ ਸਾਰੇ ਵਾਪਸ ਚਲੇ ਗਏ। ਸਾਰਾ ਕੁਝ ਆਪਣਾ ਕਲੀਅਰ ਹੋ ਗਿਆ ਜੀ ਹੁਣ, ਜਿੰਨਾ ਵੀ ਸੀਗਾ ਇਹਦਾ ਪ੍ਰੋਸੈਸ ਜਿਹਾ ਨਾ ਵਾਪਸ ਆਉਣ ਦਾ। ਤੇ ਹੁਣ ਆਪਾਂ ਬਾਹਰ ਨਿਕਲ ਗਏ ਨਾ, ਆਪਣਾ ਇੰਡੀਆ ਦਾ ਕੋਰੀਡੋਰ ਆ ਹਨਾ। ਤੇ ਹੁਣ ਆਪਾਂ ਇੱਥੇ ਗੱਡੀ ਜਿਹੜੀ ਆਪਣੀ ਪਾਰਕਿੰਗ ਆ, ਹੁਣ ਉੱਥੇ ਜਾਵਾਂਗੇ। ਉੱਥੋਂ ਬਾਅਦ ਆਪਾਂ ਫਿਰ ਵਾਪਸ, ਜਿੰਨੀ ਵੀ ਸੰਗਤ ਆ ਸਾਰੀ ਲਗਭਗ ਵਾਪਸ ਆ ਗਈ, ਇੱਕ ਕੋਈ ਵੀ ਨਹੀਂ ਹੈਗਾ, ਆਪਾਂ ਲਾਸਟ ਸੀਗੇ। ਤੇ ਹੁਣ ਚੱਲੇ ਹੈਗੇ ਵਾਪਸ। ਤੇ ਇੱਥੇ ਜਿਹੜੀ ਸੰਗਤਾਂ ਦੀ ਆ ਫੋਟੋਆਂ ਖਿਚਾਉਂਦੀ ਹੋਈ ਇੱਕ ਓਂਕਾਰ ਦੇ ਅੱਗੇ ਖੜ੍ਹ ਕੇ। ਤੇ ਹਵਾ ਵੀ ਤੇਜ਼ ਚੱਲਦੀ ਹੈ ਜੀ। ਮੀਂਹ ਪਿਆ, ਹੁਣ ਨਾ ਮੌਸਮ ਖੁਸ਼ਨੁਮਾ, ਠੰਡਾ ਜਿਹਾ ਆ ਗਿਆ। ਤੇ ਆਪਾਂ ਵੀ ਤੇ ਫੋਟੋ ਖਿਚਾਉਂਦੇ ਆ। ਤੇ ਆਪਣੇ ਹੁਣ ਵਲੋਗ ਦੀ ਇੱਥੇ ਸਮਾਪਤੀ ਆ। ਤਕਰੀਬਨ 5:30 ਵੱਜ ਗਏ ਆ। ਇੱਥੋਂ ਆਪਾਂ ਹੁਣ ਹਨੇਰਾ ਵੀ ਹੈ ਨਾ ਤੇ ਪੂਰਾ ਹੋਣ ਲੱਗਾ, ਸ਼ਾਮ ਜਿਹੀ ਹੋ ਗਈ ਆ। ਤੇ ਪਿੰਡ ਪਹੁੰਚਦਿਆਂ ਨੂੰ ਤਕਰੀਬਨ 8:30, 9 ਵੱਜ ਜਾਣੇ ਆ। ਤੇ ਆਪਾਂ ਹੌਲੀ ਹੌਲੀ ਜਾਵਾਂਗੇ। ਤੇ ਬਾਕੀ ਜਲਦੀ ਮਿਲਦੇ ਆ ਆਪਾਂ ਕਿਸੇ ਹੋਰ ਇਤਿਹਾਸਕ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਤੇ ਆਪਣੇ ਚੈਨਲ Gurri3940 ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਸਾਰੀ ਸੰਗਤ ਲੱਗ ਚੱਲ ਗਈ, ਜਦ ਸਵੇਰੇ ਸਾਰੇ ਗੱਡੀਆਂ ਭਰੀਆਂ ਪਈਆਂ ਸੀ, ਸਾਰੀ ਸੰਗਤ ਚੱਲ ਗਈ ਆ। ਤੇ ਆਹ ਦੋ ਤਿੰਨ ਗੱਡੀਆਂ ਖੜ੍ਹੀਆਂ ਬਸ, ਸਾਰੀਆਂ ਬਾਕੀ ਜਾਣ ਨੂੰ ਤਿਆਰ ਆ। ਤੇ ਇਸ ਤੋਂ ਬਾਅਦ ਸੰਗਤ ਕੱਲ੍ਹ ਨੂੰ ਆਊਗੀ ਤੇ ਆਪਣੇ ਦਰਸ਼ਨ ਕਰੂਗੀ।